ਕਦੇ ਦਸਤਾਰ ਉੱਤੇ, ਕਦੇ ਤਲਵਾਰ ਉੱਤੇ, ਖਾਲਸਾ ਪੰਥ ਉੱਤੇ, ਗੁਰੂ ਜਾਂ ਗ੍ਰੰਥ ਉੱਤੇ। ਛੇੜਦੇ ਨੇ ਸ਼ੇਰਾਂ ਨੂੰ, ਨਾ ਕੁਰਨੇ ਚ ਬਹਿਣ ਦਿੰਦੇ। ਜਦੋਂ ਪੰਗਾ ਪੈ ਗਿਆ ਤਾਂ ਅੱਤਵਾਦੀ ਕਹਿਣਗੇ, ਹੁਣ ਚੁੱਪ ਕੀਤਿਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ। ਜਦੋਂ ਪੰਗਾ ਪੈ ਗਿਆ ਤਾਂ ਅੱਤਵਾਦੀ ਕਹਿਣਗੇ, ਹੁਣ ਚੁੱਪ ਕੀਤਿਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ। ਹੋ ਲੋਕਾਂ ਵਾਂਗੂ ਅਸੀਂ ਵੀ ਲਗਾਇਆ ਸੀਗਾ ਧਰਨਾ, ਗੋਲੀਆਂ ਦਾ ਮੀਂਹ ਕਿਉਂ ਸੀ ਸਾਡੇ ਉੱਤੇ ਵਰਨਾ? ਦਿੰਦਾ ਨਾ ਜਵਾਬ ਕੋਈ ਸਾਡੇ ਆ ਸਵਾਲਾਂ ਦੇ, ਹੱਕ ਵਾਲੀ ਗੱਲ ਸਾਨੂੰ ਇੱਕ ਵੀ ਨਹੀਂ ਕਹਿਣ ਦਿੰਦੇ। ਜਦੋਂ ਪੰਗਾ ਪੈ ਗਿਆ ਤਾਂ ਅੱਤਵਾਦੀ ਕਹਿਣਗੇ, ਹੁਣ ਚੁੱਪ ਕੀਤਿਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ। ਹੋ ਲਾਹਨਤ ਹੈ ਮੈਨੂੰ ਹੁਣ ਐਸੀ ਸਰਕਾਰ ਤੇ, ਉਤਰੀ ਨਾ ਪੂਰੇ ਕੀਤੇ ਕਿਸੇ ਇਕਰਾਰ ਤੇ। ਜੇਲਾਂ ਵਿੱਚ ਬਿਨਾਂ ਗੱਲੋਂ ਬੰਦ ਕਰਦੇ ਨੇ, ਰੋਸ ਕਰਨੇ ਲਈ ਕਾਤੋਂ ਸੜਕੀ ਨਹੀਂ ਬਹਿਣ ਦਿੰਦੇ। ਜਦੋਂ ਪੰਗਾ ਪੈ ਗਿਆ।